ਮਾਰੂ ਮਹੱਲਾ ਪਹਿਲਾ ਕਰ ਰਹੋ ਰੇ ਮਨ ਮੁਗਧ ਇਆਨੀ RAM ਜਪੋ ਹੋ ਅੰਤਰ ਗਤ ਧਿਆਨੀ ਲਾਲਚ ਛੋੜ ਰਚੋ ਅਪਰੰਪਰ ਇਉ ਪਾਵਹੁ ਮੁਕਤ ਦੁਵਾਰਾਹੀ ਜਿਸ ਬਿਸਰਿਆ ਜਮ ਜੋ ਹਨ ਲਾਗੈ ਸਭ ਸੁਖ ਜਾਹੇ ਦੁਖਾ ਫੁਨ ਆਗੈ RAM ਨਾਮ ਜਪ ਗੁਰਮਖ ਜੀ ਆੜੀ ਇਹੋ ਪਰਮ ਤਤ ਵਿਚਾਰਾਹੀ ਹਰ ਹਰ ਨਾਮ ਜਪੋ ਰਸ ਮੀਠਾ ਗੁਰਮੁਖ ਹਰਿ ਰਾਸ ਅੰਤਰ ਡੀਠਾ ਐਨਸੋ ਰਾਮ ਰਹੋ ਰੰਗ ਰਾਤੀ ਇਹੋ ਜਪ ਤਪ ਸੰਜਮ ਸਾਰਾ ਹੀ RAM ਨਾਮ ਗੁਰ ਬਚਨੀ ਬੋਲੋ ਸੰਤ ਸਬਾ ਮਹਿ ਇਹੋ ਰਸ ਟੋਲੋ ਗੁਰਮਤਿ ਖੋਜ ਲਹੁ ਘਰ ਆਪਣਾ ਬਹੁੜ ਨਾ ਗਰਭ ਮਝਾਰਾ ਹੀ ਸਚ ਤੀਰਥ ਨਾਵੋ ਹਰ ਗੁਣ ਗਾਵੋ ਤਤ ਵਿਚਾਰੋ ਹਰ ਲਿਵ ਲਾਭੋ ਅੰਤ ਕਾਲ ਜਮ ਜੋਹੀ ਨਾ ਸਾਕੇ ਹਰ ਬੋਲੋ ਰਾਮ ਪਿਆਰਾਹੀ ਸਤਿਗੁਰ ਪੁਰਖ ਦਾਤਾ ਵੱਡ ਦਾਣਾ ਜਿਸੰਤਰ ਸਾਚ ਸੋ ਸ਼ਬਦ ਸਮਾਣਾ ਜਿਸ ਕੋ ਸਤਿਗੁਰ ਮੇਲ ਮਲਾਈ ਤਿਸ ਚੂਕਾ ਜਮ ਭੈ ਭਾਰਾਹੀ ਪੰਜ ਤਤ ਮਿਲ ਕਾਇਆ ਕੀਨੀ ਤਿਸ ਮਹਾਰਾਮ ਰਤਨ ਲੈ ਚੀਨੀ ਆਤਮ ਰਾਮ ਰਾਮ ਹੈ ਆਤਮ ਹਰ ਪਾਈਐ ਸ਼ਬਦ ਵਿਚਾਰਾਹੀ ਸਤ ਸੰਤੋਖ ਰਹੋ ਜਨ ਭਾਈ ਖਿਮਾ ਗਹੋ ਸਤ ਗੁਰ ਸਰਨਾਈ ਆਤਮ ਚੀਨ ਪਰ ਆਤਮ ਚੀਨੋ ਗੁਰ ਸੰਗਤਿ ਹੋ ਨਿਸਤਾਰਾਹੀ ਸਾਕਤ ਕੂੜ ਕਪਟ ਮਹਿ ਟੀਕਾ ਅਹਨ ਸੁਨਿੰਦਾ ਕਰਹਿ ਅਨੇਕਾ ਬਿਨ ਸਿਮਰਨ ਆਵਹਿ ਫੁਨ ਜਾਵਹਿ ਗਰਬ ਜੂਨੀ ਨਰਕ ਮਝਾਰਾਹੀ ਸਾਖਤ ਜਮ ਕੀ ਕਾਣ ਨਾ ਝੂਕੈ ਜਮ ਕਾ ਡੰਡ ਨਾ ਕਬਹੂ ਮੂਕੈ ਬਾਕੀ ਧਰਮ ਰਾਏ ਕੀ ਲੀਜੈ ਸਿਰ ਅਫਰੇਉ ਭਾਰ ਅਫਾਰਾਹੀ ਬਿਨ ਗੁਰ ਸਾਖਤ ਕਹੋ ਕੋ ਤਰਿਆ ਹਉ ਮੈਂ ਕਰਤਾ ਪਵ ਜਲ ਪਰਿਆ ਬਿਨ ਗੁਰ ਪਾਰ ਨਾ ਪਾਵੇ ਕੋਈ ਹਰ ਜੱਪੀਐ ਪਾਰ ਉਤਾਰਾਹੀ ਗੁਰ ਕੀ ਬਾਤ ਨਾ ਮੇਟੈ ਕੋਈ ਜਿਸ ਬਖਸ਼ੇ ਤਿਸ ਤਾਰੇ ਸੋਈ ਜਨਮ ਮਰਨ ਦੁਖ ਨੇੜ ਨਾ ਆਵੇ ਮਨ ਸੋ ਪ੍ਰਭ ਅਪਰੇ ਅਪਾਰਾਹੀ ਗੁਰ ਤੇ ਭੂਲੇ ਆਵੋ ਜਾਵੋ ਜਨਮ ਮਰੋ ਫੁਨ ਪਾਪ ਕਮਾਵੋ ਸਾਖਤ ਮੂੜ ਅਚੇਤਨਾ ਚੇਤ ਹੈ ਦੁੱਖ ਲਾਗੈ ਤਾਂ ਰਾਮ ਪੁਕਾਰਾਹੀ ਸੁਖ ਦੁਖ ਪੁਰਬ ਜਨਮ ਕੇ ਕੀਏ ਸੋ ਜਾਣੈ ਜਿਨ ਦਾਤੈ ਦੀਏ ਕਿਸ ਕੋ ਦੋਸ਼ ਦੇਹ ਤੋ ਪ੍ਰਾਣੀ ਸੋ ਆਪਣਾ ਕੀਆ ਕਰਾ ਰਾਹੀ ਹਉ ਮੈਂ ਮਮਤਾ ਕਰਦਾ ਆਇਆ ਆਸਾ ਮਨਸਾ ਬੰਦ ਚਲਾਇਆ ਮੇਰੀ ਮੇਰੀ ਕਰਤ ਕਿਆ ਲੈ ਚਾਲੇ ਵਿਖਲਾ ਦੇਸ਼ਾਰ ਬਿਕਾਰਾਹੀ ਹਰ ਕੀ ਭਗਤ ਕਰਹੁ ਜਨ ਭਾਈ ਇਕਾਥ ਕਥੋ ਮਨ ਮਨਹਿ ਸਮਾਈ ਉਠ ਚਲਤਾ ਠਾਕ ਰਖਹੁ ਘਰ ਆਪਣੈ ਦੁਖ ਕਾਟੇ ਕਾਟਣ ਹਾਰਾਹੀ ਹਰ ਗੁਰ ਪੂਰੇ ਕੀ ਓਟ ਪਰਾਤੀ ਗੁਰਮੁਖ ਹਰਿ ਲਿਵ ਗੁਰਮੁਖ ਜਾਤੀ ਨਾਨਕ RAM ਨਾਮ ਮਾਤੇ ਉਤਮ ਹਰ ਬਖਸ਼ੇ ਪਾਰ ਉਤਾਰਾਹੀ ਮਾਰੂ ਮਹੱਲਾ ਪਹਿਲਾ ਸਰਲ ਪਰੇ ਗੁਰਦੇਵ ਤੁਮਾਰੀ ਤੂੰ ਸਮਰੱਥ ਦਿਆਲ ਮਰਾਰੀ ਤੇਰੇ ਚੋਜ ਨਾ ਜਾਣੈ ਕੋਈ ਤੂੰ ਪੂਰਾ ਪੁਰਖ ਬਧਾਤਾ ਹੈ ਤੂੰ ਆਦ ਜੁਗਾਦ ਕਰਹਿ ਪ੍ਰਤਪਾਲਾ ਘਟ ਘਟ ਰੂਪ ਅਨੂਪ ਦਿਆਲਾ ਜਿਉ ਤੁਧ ਭਾਵੈ ਤਿਵੇਂ ਚਲਾਵਹਿ ਸਭ ਤੇਰੋ ਕੀ ਆਕਮਾਤਾ ਹੈ ਅੰਤਰਜੋਤ ਭਲੀ ਜਗ ਜੀਵਨ ਸਭ ਕਟ ਭੋਗੈ ਹਰ ਰਸ ਪੀਵਨ ਆਪੇ ਲਿਵੈ ਆਪੇ ਦੇਵੈ ਤਿਹੋ ਲੋਹੀ ਜਗਤ ਪਿਤ ਦਾਤਾਹੀ ਜਗਤ ਉਪਾਏ ਖੇਲ ਰਚਾਇਆ ਪਵਨੈ ਪਾਣੀ ਅਗਨੀ ਜਿਉ ਪਾਇਆ ਦੇਹੀ ਨਗਰੀ ਨੌ ਦਰਵਾਜੀ ਸੋ ਦਸਵਾ ਗੁਪਤ ਰਹਾਤਾਹੀ ਚਾਰ ਨਦੀ ਅਗਨੀ ਅਸਰਾਲਾ ਕੋਈ ਗੁਰਮੁਖ ਬੂਝੈ ਸ਼ਬਦ ਨਰਾਲਾ ਸਾਖਤ ਦੁਰਮਤ ਡੂਬੈ ਦਾਜਹਿ ਗੁਰ ਰਾਖੇ ਹਰ ਲਿਵ ਰਾਤਾਹੀ ਅਪਤੇ ਜਵਾਏ ਪ੍ਰਿਥਮੀ ਆਕਾਸਾ ਤਿਨ ਮਹਿ ਪੰਚ ਤਤ ਘਰ ਵਾਸਾ ਸਤ ਗੁਰ ਸ਼ਬਦ ਰਹਿ ਰੰਗ ਰਾਤਾ ਤਜ ਮਾਇਆ ਹਉ ਮੈਂ ਭ੍ਰੰਤਾਹੀ ਇਹੋ ਮਨ ਪੀਜੈ ਸ਼ਬਦ ਪਤੀਜੈ ਬਿਨ ਨਾਵੇ ਕਿਆ ਟੇਕ ਟਕੀਜੈ ਅੰਤਰ ਚੋਰ ਮੋਹੈ ਘਰ ਮੰਦਰ ਇਨ ਸਾਖਤ ਦੂਤ ਨਾ ਜਾਤਾ ਹੀ ਦੁੰਦਰ ਦੂਤ ਪੂਤ ਪੀ ਹਾਲੇ ਖਿੰਚੋ ਤਾਣ ਕਰਹਿ ਬੇਤਾਲੇ ਸ਼ਬਦ ਸੁਰਤ ਬਿਨ ਆਵੇ ਜਾਵੇ ਪਤ ਖੋਈ ਆਵਤ ਜਾਤਾ ਹੀ ਕੂੜ ਕਲਰ ਤਨ ਭਸਮੇ ਢੇਰੀ ਬਿਨ ਨਾਮੈ ਕੈਸੀ ਪਤ ਤੇਰੀ ਬਾਂਦੇ ਮੁਕਤ ਨਹੀਂ ਜੁਗ ਚਾਰੇ ਜਮ ਕੰਕਰ ਕਾਲ ਪਰਾਤਾਹੀ ਜਮਦਰ ਬਾਦੇ ਮਿਲਹਿ ਸਜਾਈ ਤਿਸ ਅਪਰਾਧੀ ਗਤ ਨਹੀਂ ਕਾਈ ਕਰਨ ਪਲਾਵ ਕਰੇ ਬਿਲ ਲਾਵੇ ਜਿਉ ਕੁੰਡੀ ਮੀਨ ਪਰਾਤਾਹੀ ਸਾਖ ਤੁਫਾਸੀ ਪੜੈ ਅਕੇਲਾ ਜਮ ਵਸ ਕੀ ਆ ਅੰਧ ਦੁਹਿਲਾ RAM ਨਾਮ ਬਿਨ ਮੁਕਤ ਨਾ ਸੂਜੈ ਆਜ ਕਾਲ ਪਚ ਜਾਤਾਹੀ ਸਤਗੁਰ ਬਾਜ ਨਾ ਬੇਲੀ ਕੋਈ ਹੈ ਤੈ ਉਤਰਾਖਾ ਪ੍ਰਭ ਸੋਈ RAM ਨਾਮ ਦੇਵੇ ਕਰ ਕਿਰਪਾ ਇਉ ਸੱਲ ਲੈ ਸੱਲ ਮਲਾਤਾ ਹੀ ਭੂਲੇ ਸਿੱਖ ਗੁਰੂ ਸਮਝਾਈ ਉੱਜੜ ਜਾਂਦੇ ਮਾਰਗ ਪਾਏ ਤਿਸ ਗੁਰ ਸੇਵ ਸਦਾ ਦਿਨ ਰਾਤੀ ਦੁਖ ਭੰਜਨ ਸੰਗ ਸਖਾਤਾ ਹੀ ਗੁਰ ਕੀ ਪਗਤ ਕਰਹਿ ਕਿਆ ਪ੍ਰਾਣੀ ਬ੍ਰਹਮ ਇੰਦਰ ਮਹੇਸ਼ ਨਾ ਜਾਣੀ ਸਤਗੁਰ ਅਲਖ ਕਹੋ ਕਿਉ ਲਖੀਐ ਜਿਸ ਬਖਸ਼ੇ ਤਸਹਿ ਪਛਾਤਾਹੀ ਅੰਤਰ ਪ੍ਰੇਮ ਪਰਾਪਤ ਦਰਸ਼ਨ ਗੁਰਬਾਣੀ ਸਿਉ ਪ੍ਰੀਤ ਸੋ ਪਰਸਨ ਅਹਨ ਸੁ ਨਿਰਮਲ ਜੋਤ ਸਭਾਈ ਘਟ ਦੀਪਕ ਗੁਰਮੁਖ ਜਾਤਾਹੀ ਭੋਜਨ ਗਿਆਨ ਮਹਾਰਸ ਮੀਠਾ ਜਿਨ ਚਾਖਿਆ ਤਿਨ ਦਰਸ਼ਨ ਦੀਠਾ ਦਰਸ਼ਨ ਦੇਖ ਮਿਲੇ ਬੈਰਾਗੀ ਮਨ ਮਨਸਾ ਮਾਰ ਸਮਾਤਾ ਹੀ ਸਤਿਗੁਰ ਸੇਵਹਿ ਸੇ ਪ੍ਰਧਾਨਾ ਤਿਨ ਘਟ ਘਟ ਅੰਤਰ ਬ੍ਰਹਮ ਪਛਾਨਾ ਨਾਨਕ ਹਰ ਜਸ ਹਰ ਜਨ ਕੀ ਸੰਗਤ ਦੀਜੈ ਜਿਨ ਸਤਿਗੁਰ ਹਰ ਪ੍ਰਭ ਜਾਤਾ ਹੀ ਮਾਰੂ ਮਹੱਲਾ ਪਹਿਲਾ ਸਾਚੇ ਸਾਹਿਬ ਸਿਰਜਨ ਹਾਰੀ ਜਿਨ ਧਰ ਚੱਕਰ ਧਰੇ ਵਿਚਾਰੇ ਆਪੇ ਕਰਤਾ ਕਰ ਕਰ ਵੇਖੈ ਸਾਚਾ ਵੇ ਪਰਵਾਹਾ ਹੀ ਵੇਖੀ ਵੇਖੀ ਜੰਤੇ ਉਪਾਏ ਦੋਏ ਪੰਦੀ ਦੋਏ ਰਾਹਾ ਚਲਾਈ ਗੁਰ ਪੂਰੇ ਵਿਣਮੁਖਤ ਨਾ ਹੋਈ ਸਚ ਨਾਮ ਜਪ ਲਾਹਾ ਹੀ ਪੜਹ ਮਨ ਮੁਖ ਪਰ ਬਿਦ ਨਹੀਂ ਜਾਨਾ ਨਾਮ ਨਾ ਬੂਝੈ ਪਰਮ ਭੁਲਾਨਾ ਲੈ ਕਾ ਵੱਡੀ ਦੇਨ ਉਗਾਹੀ ਦੁਰਮਤ ਕਾ ਗਲ ਫਾਹਾਹੀ ਸਿਮਰਤ ਸਾਸਤਰ ਪੜਹਿ ਪੁਰਾਣਾ ਵਾਦ ਵਿਖਾਣ ਤਤ ਨਾ ਜਾਣਾ ਵਿਣ ਗੁਰ ਪੂਰੇ ਤਤ ਨਾ ਪਾਈਐ ਸੱਚ ਸੂਚੇ ਸੱਚ ਰਾਹਾਹੀ ਸਭ ਸਲਾਹੇ ਸੁਣ ਸੁਣ ਆਖੈ ਆਪੇ ਦਾਨ ਸੱਚ ਪਰਾਖੈ ਜਿਨ ਕੋ ਨਦਰ ਕਰੇ ਪ੍ਰਭ ਆਪਣੀ ਗੁਰਮਖ ਸ਼ਬਦ ਸੁਲਾਹਾਹੀ ਸੁਣ ਸੁਣ ਆਖੇ ਕੀ ਬਾਣੀ ਸੁਣ ਕਹੀਐ ਕੋ ਅੰਤ ਨ ਜਾਣੀ ਜਾਂ ਕੋ ਅਲਖ ਲਖਾਈ ਆਪੇ ਅਕਥ ਕਥਾ ਬੁਧਤਾ ਹਾਹੀ ਜਨਮੇ ਕੋ ਵਾਜਹਿ ਬਾਧਾਈ ਸੋਹਿ ਲੜੇ ਅਗਿਆਨੀ ਗਾਈ ਜੋ ਜਨਮੈ ਤਿਸ ਸਰ ਪਰ ਮਰਨਾ ਕਿਰਤ ਪਿਆ ਸਿਰ ਸਾਹਾਹੀ ਸੰਯੋਗ ਵਜੋਗ ਮੇਰਾ ਪ੍ਰਭ ਕੀਏ ਸ੍ਰਿਸ਼ਟ ਉਪਾਏ ਦੁਖਾਂ ਸੁਖ ਦिए ਦੁਖ ਸੁਖਹੀ ਤੇ ਭਏ ਨਰਾਲੇ ਗੁਰਮਖ ਸੀਲ ਸੁਨਾਹਾਈ ਨੀਕੇ ਸਾਚੇ ਕੇ ਵਪਾਰੀ ਸੱਚ ਸੌਦਾ ਲੈ ਗੁਰ ਵਿਚਾਰੀ ਸੱਚਾ ਵਖਰ ਜਿਸ ਤਨ ਪੱਲੇ ਸ਼ਬਦ ਸੱਚੇ ਉਹ ਮਾਹਾਈ ਕਾਚੀ ਸੌਦੀ ਟੋਟਾ ਆਵੇ ਗੁਰਮੁਖ ਵਣਜ ਕਰੇ ਪ੍ਰਭ ਪਾਵੈ ਪੂੰਜੀ ਸਾਬਤ ਰਾਸ ਸੁਲਾਮਤ ਚੂਕਾ ਜਮ ਕਾ ਫਾਹਾਈ ਸਬ ਕੋ ਬੋਲੇ ਆਪਨ ਭਾਣੈ ਮਨ ਮੁਖ ਦੂਜੈ ਬੋਲ ਨਾ ਜਾਣੈ ਅੰਧਲੇ ਕੀ ਮਤ ਅੰਧਲੀ ਬੋਲੀ ਆਏ ਗਿਆ ਦੁਖ ਤਾਹਾਈ ਦੁਖ ਮਹਿ ਜਨਮੈ ਦੁਖ ਮਹਿ ਮਰਨਾ ਦੁਖ ਨਾ ਮਿਟੈ ਬਿਨ ਗੁਰ ਕੀ ਸਰਨਾ ਦੁਖੀ ਉਪਜੈ ਦੁਖੀ ਬਿਨਸੈ ਕਿਆ ਲੈ ਆਇਆ ਕਿਆ ਲੈ ਜਾਹਾਈ ਸੱਚੀ ਕਰਨੀ ਗੁਰ ਕੀ ਸਰਕਾਰਾ ਆਵਣ ਜਾਣ ਨਹੀਂ ਜਮ ਧਾਰਾ ਢਾਲ ਛੋੜ ਤਤ ਮੂਲ ਪਰਾਤਾ ਮਨ ਸਾਚਾ ਉਹ ਮਾਹਾਈ ਹਰ ਕੇ ਲੋਗ ਨਹੀਂ ਜਮ ਮਾਰੇ ਨਾ ਦੁਖ ਦੇਖੈ ਪੰਥ ਕਰਾਰੇ RAM ਨਾਮ ਘਟ ਅੰਤਰ ਪੂਜਾ ਅਬਰ ਨਾ ਦੂਜਾ ਕਾਹਾ ਹੈ ਓੜ ਨਾ ਕਤਨੈ ਸਿਫਤ ਸਜਾਈ ਜਿਉ ਤੁਦ ਭਾਵਹਿ ਰਹਿ ਰਜਾਈ ਦਰਗਹ ਪੈੰਦੇ ਜਾਨ ਸੁਹੇਲੇ ਹੁਕਮ ਸੱਚੇ ਪਾਤਸ਼ਾਹ ਹੈ ਕਿਆ ਕਹੀਐ ਗੁਣ ਕਥਹਿ ਘਨੇਰੇ ਅੰਤ ਨ ਪਾਵਹਿ ਵੱਡੇ ਵਡੇਰੇ ਨਾਨਕ ਸਾਚ ਮਿਲੈ ਪਤ ਰਖੋ ਤੂੰ ਸਿਰ ਸ਼ਾਹ ਪਾਤਸ਼ਾਹ ਹੈ ਮਾਰੂ ਮਹੱਲਾ ਪਹਿਲਾ ਦੱਖਣੀ ਕਾਇਆ ਨਗਰ ਨਗਰ ਗੜੇ ਅੰਦਰ ਸਾਚਾ ਵਾਸਾ ਪੁਰ ਗਗਨ ਅੰਦਰ ਅਸਤਰ ਤਾਨ ਸਦਾ ਨਿਰਮਾਇਲ ਆਪੇ ਆਪ ਉਪਾਏਂਦਾ ਅੰਦਰ ਕੋਟ ਸੱਜੇ ਹੱਟ ਨਾਲੇ ਆਪੇ ਲੇ ਵਸਤ ਸੁਮਹਾਲੇ ਬਜਰ ਕਪਾਟ ਜੜੇ ਜੜ ਜਾਣਾ ਗੁਰ ਸ਼ਬਦੀ ਖੋਲਾਂਦਾ ਪੀਤਰ ਕੋਟ ਗੁਫਾ ਘਰ ਜਾਈ ਨੌ ਕਰ ਥਾਪੇ ਹੁਕਮ ਰਜਾਈ ਦਸਵੇਂ ਪੁਰਖਾਂ ਲੇਖ ਅਪਾਰੀ ਆਪੇ ਅਲਖ ਲਖਾਏਂਦਾ ਪੌਣ ਪਾਣੀ ਅਗਨੀ ਇੱਕ ਵਾਸਾ ਆਪੇ ਕੀ ਤੋ ਖੇਲ ਤਮਾਸ਼ਾ ਬਲ ਦੀ ਜਲ ਨਿਵਰੇ ਕਿਰਪਾ ਤੇ ਆਪੇ ਜਲ ਨਿਧ ਪਾਏਂਦਾ ਤਰਤ ਉਪਾਏ ਧਰੀ ਧਰਮਸਾਲਾ ਉਤਪਤ ਪਰ ਲੋ ਆਪ ਨਰਾਲਾ ਪਵਣੈ ਖੇਲ ਕੀਆ ਸਭ ਥਾਈ ਕਲਾ ਖਿੰਚ ਟਹਾਂਈਂਦਾ ਭਾਰ 18 ਮਾਲਣ ਤੇਰੀ ਚੌਰ ਢੁਲੇ ਪਵਣੈ ਲੈ ਫੇਰੀ ਚੰਦ ਸੂਰਜ ਦੋਏ ਦੀਪ ਕਰਾਖੀ ਸਸਕਰ ਸੂਰ ਸਮਾਏਂਦਾ ਪੰਖੀ ਪੰਚ ਉੱਡਰ ਨਹੀਂ ਧਾਵਹਿ ਸਫਲਿਓ ਬਿਰਖ ਅੰਮ੍ਰਿਤ ਫਲ ਪਾਵਹਿ ਗੁਰਮਕਸੈ ਜਰਵੈ ਗੁਣ ਗਾਵੈ ਹਰ ਰਸ ਚੋਗ ਚੁਗਾਏਂਦਾ ਚਿਲ ਮਿਲ ਚਿਲਕੈ ਚੰਦ ਨਾ ਤਾਰਾ ਸੂਰਜ ਕਿਰਨ ਨਾ ਬਿਜਲ ਗਣਾਰਾ ਅਕਥੀ ਕਥੋਂ ਚਿਹਨ ਨਹੀਂ ਕੋਈ ਪੂਰ ਰਹਾ ਮਨ ਭਾਏਂਦਾ ਪਸਰੀ ਕਿਰਨ ਜੋਤ ਉਜਿਆਲਾ ਕਰ ਕਰ ਦੇਖੈ ਆਪ ਦਿਆਲਾ ਅਨਹਦ रुण चुਣਕਾਰ ਸਦਾ ਧੁਨ ਨਿਰਪੋਕੈ ਘਰ ਵਾਇਂਦਾ ਅਨਹਦ ਵਾਜੈ ਭ੍ਰਮ ਪਉ ਭਾਜੈ ਸਗਲ ਵਿਆਪ ਰਹਿਆ ਪ੍ਰਭ ਸਾਜੈ ਸਭ ਤੇਰੀ ਤੂੰ ਗੁਰਮੁਖ ਜਾਤਾ ਦਰਸੋ ਹੈ ਗੁਣ ਗਾਇਂਦਾ ਆਦ ਨਰਨਜਨ ਨਿਰਮਲ ਸੋਈ ਅਵਰ ਨਾ ਜਾਣਾ ਦੂਜਾ ਕੋਈ ਏਕੰਕਾਰ ਵਸੈ ਮਨ ਭਾਵੇ ਹਉਮੈ ਗਰਬ ਗੁਆਇਂਦਾ ਅਮਰਤ ਪੀਆ ਸਤਗੁਰ ਦੀਆ ਅਵਰ ਨਾ ਜਾਣਾ ਦੂ ਆਤੀਆ ਏਕੋ ਏਕ ਸੋ ਅਪਰ ਪਰੰਪਰ ਪਰਖ ਖਜਾਨੇ ਪਾਏਂਦਾ ਗਿਆਨ ਧਿਆਨ ਸੱਚ ਗਹਿਰ ਗੰਭੀਰਾ ਕੋਈ ਨਾ ਜਾਣੈ ਤੇਰਾ ਚੀਰਾ ਜੀਤੀ ਹੈ ਤੇਤੀ ਤੁਦ ਜਾਚੈ ਕਰਮ ਮਿਲੈ ਸੋ ਪਾਏਂਦਾ ਕਰਮ ਧਰਮ ਸੱਚ ਹਾਥ ਤਮਾਰੈ ਵੇ ਪ੍ਰਵਾਹਾ ਖੁੱਟ ਪੰਡਾਰੈ ਤੂੰ ਦਿਆਲ ਕਿਰਪਾਲ ਸਦਾ ਪ੍ਰਭ ਆਪੇ ਮੇਲ ਮਲਾਈਂਦਾ ਆਪੇ ਦੇਖ ਦਿਖਾਵੇ ਆਪੇ ਆਪੇ ਥਾਪੇ ਥਾਪੇ ਆਪੇ ਆਪੇ ਜੋੜ ਵਿਛੋੜੇ ਕਰਤਾ ਆਪੇ ਮਾਰ ਜਿਵਾਇਂਦਾ ਜੀਤੀ ਹੈ ਤੇਤੀ ਤੁਧੇ ਅੰਦਰ ਦੇਖੇ ਆਪ ਬੈਸ ਬਿਜ ਮੰਦਰ ਨਾਨਕ ਸਾਚ ਕਹਿ ਬੇਨੰਤੀ ਹਰ ਦਰਸ਼ਨ ਸੁਖ ਪਾਏਂਦਾ ਮਾਰੂ ਮਹੱਲਾ ਪਹਿਲਾ ਦਰਸ਼ਨ ਪਾਵਾਂ ਜੀ ਤੁਧ ਭਾਵਾਂ ਭਾਏ ਭਗਤ ਸਾਚੇ ਗੁਣ ਗਾਵਾਂ ਤੁਧ ਭਾਣੇ ਤੂੰ ਭਾਵੇਂ ਕਰਤੇ ਆਪੇ ਰਸ ਨਰਸਾਏਂਦਾ ਸੋਹਣ ਭਗਤ ਪ੍ਰਭੂ ਦਰਬਾਰੀ ਮੁਕਤ ਭਏ ਹਰ ਦਾਸ ਤੁਮਾਰੀ ਆਪ ਗੁਆਇ ਤੇਰੇ ਰੰਗ ਰਾਤੀ ਅਨ ਦਿਨ ਨਾਮ ਧਿਆਇਦਾ ਈਸ਼ਰ ਬ੍ਰਹਮਾ ਦੇਵੀ ਦੇਵਾ ਇੰਦਰ ਤਪੇ ਮਨ ਤੇਰੀ ਸੇਵਾ ਜਤੀ ਸਤੀ ਕੀਤੇ ਬਨਵਾਸੀ ਅੰਤ ਨ ਕੋਈ ਪਾਏਂਦਾ ਵਿਣ ਜਾਣਾ ਏ ਕੋਈ ਨਾ ਜਾਣੈ ਜੋ ਕਿਛ ਕਰੇ ਸੋ ਆਪਣ ਪਾਣੈ ਲਖ ਚੌਰਾਸੀ ਜੀ ਉਪਾਏ ਭਾਣੇ ਸਹ ਹ ਲਵਾਇੰਦਾ ਜੋ ਤਿਸ ਪਾਵੇ ਸੋ ਨਿਹਚੋ ਹੋਐ ਮਨ ਮੁਖ ਆਪ ਗਣਾਏ ਰੂਐ ਨਾਮ ਉਹ ਭੁਲਾ ਠੌਰ ਨਾ ਪਾਈ ਆਏ ਜਾਏ ਦੁਖ ਪਾਏਂਦਾ ਨਿਰਮਲ ਕਾਂ ਆਉ ਜਲ ਹੰਸਾ ਤਿਸ ਵਿੱਚ ਨਾਮ ਨਿਰੰਜਨ ਅੰਸਾ ਸਗਲੇ ਦੁਖ ਅੰਮ੍ਰਿਤ ਕਰ ਪੀਵੇ ਬਹੁੜੇ ਦੁੱਖ ਨਾ ਪਾਏਂਦਾ ਬਹੁ ਸਾਧੂ ਦੁੱਖ ਪ੍ਰਾਪਤ ਹੋਐ ਭੋਗੋ ਰੋਗ ਸੋ ਅੰਤ ਬਗੋਐ ਹਰ ਖੋ ਸੋਗ ਨਾ ਮਿਟਈ ਕਬਹੂ ਵਿਣ ਭਾਣੇ ਪਰਮਾਏਂਦਾ ਗਿਆਨ ਵਿਹੂਣੀ ਭਵੈ ਸਬਾਈ ਸਾਚਾ ਰਵ ਰਹਿਆ ਲਿਵ ਲਾਈ ਨਿਰਪੋ ਸ਼ਬਦ ਗੁਰੂ ਸੱਚ ਜਾਤਾ ਜੋਤੀ ਜੋਤ ਮਲਾਈਂਦਾ ਅਟਲ ਅਡੋਲ ਅਤੋਲ ਮਰਾਰੀ ਖਿਨ ਮੈਂ ਢਾਹੀ ਫੇਰ ਉਸਾਰੀ ਰੂਪ ਨਾ ਰੇਖਿਆ ਮਿਤ ਨਹੀਂ ਕੀਮਤ ਸ਼ਬਦ ਭੇਦ ਪਤੀ ਆਏਂਦਾ ਹਮ ਦਾਸਨ ਕੇ ਦਾਸ ਪਿਆਰੀ ਸਾਧਿਕ ਸਾਚ ਭਲੇ ਵਿਚਾਰੇ ਮੰਨੇ ਨਾਉ ਸੋਈ ਜਿਨ ਜਾਸੀ ਆਪੇ ਸਾਚ ਦਿਰੜਾਏਂਦਾ ਪੱਲੇ ਸਾਚ ਸੱਚੇ ਸਤਿਆਰਾ ਸਾਚੇ ਭਾਵੈ ਸ਼ਬਦ ਪਿਆਰਾ ਤਰੇ ਪਵਨ ਸਾਚ ਕਲਾ ਧਰ ਥਾਪੀ ਸਾਚੇ ਹੀ ਪਤਿ ਆਇਂਦਾ ਵੱਡਾ ਵੱਡਾ ਆਖੈ ਸਭ ਕੋਈ ਗੁਰ ਬਿਨ ਸੋਜੀ ਕਿਨੈ ਨਾ ਹੋਈ ਸਾਚ ਮਿਲੈ ਸੋ ਸਾਚੇ ਭਾਈ ਨਾ ਵਿਛੜ ਦੁਖ ਪਾਇਂਦਾ ਤਰੋ ਵਿਛੁਣੇ ਤਾਹੀ ਰੁਣੇ ਮਰ ਮਰ ਜਨਮਹਿ ਮੋਹਲਤ ਪੁੰਨੀ ਜਿਸ ਅਬਖਸ਼ੇਤਿਸ ਦੇਵੜਿਆਈ ਮੇਲ ਨਾ ਪਛੋਤਾਇਂਦਾ ਆਪੇ ਕਰਤਾ ਆਪੇ ਭੁਗਤਾ ਆਪੇ ਤ੍ਰਿਪਤਾ ਆਪੇ ਮੁਕਤਾ ਆਪੇ ਮੁਕਤਦਾਨ ਮੁਕਤੀ ਸਰ ਮਮਤਾ ਮੋਹ ਚਕਾਇਂਦਾ ਦਾਨਾਂ ਕੈ ਸਿਰਦਾਨ ਵਿਚਾਰਾ ਕਰਨ ਕਰਨ ਸਮਰਾਤੇ ਅਪਾਰਾ ਕਰ ਕਰ ਵੇਖੈ ਕੀਤਾ ਆਪਣਾ ਕਰਨੀ ਕਾਰ ਕਰਾਇਂਦਾ ਸੇ ਗੁਣ ਗਾਵਹਿ ਸਾਚੇ ਭਾਵਹਿ ਤੁਜ ਤੇ ਉਪਜਹਿ ਤੁਜ ਮਾਹਿ ਸਮਾਵਹਿ ਨਾਨਕ ਸਾਚ ਕਹਿ ਬੇਨੰਤੀ ਮਿਲ ਸਾਚੇ ਸੁਖ ਪਾਏਂਦਾ ਮਾਰੂ ਮਹੱਲਾ ਪਹਿਲਾ